ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਆਪਣੀ ਨਵੀਂ ਵੀਡੀਓ 'ਚ। ਜਿਹੜੇ ਵੀਡੀਓ ਫਸਟ ਟਾਈਮ ਦੇਖ ਰਹੇ ਨੇ ਤਾਂ ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਅੱਜ ਦੀ ਆਪਣੀ ਵੀਡੀਓ ਦਾ ਕਰੈਕਟਰ ਹੈਗਾ Deepsardarni. Deepsardarni ਜਿਹਨੂੰ ਆਪਾਂ ਸਾਰੇ ਜਾਣਦੇ ਹਾਂ, ਇੰਸਟਾਗ੍ਰਾਮ, YouTube ਤੇ ਬਹੁਤ ਫੇਮਸ ਨੇ। ਤੇ ਉਹਨਾਂ ਦੀ ਕਿਵੇਂ ਸਟਾਰਟਿੰਗ ਹੋਈ, ਕਿਵੇਂ ਉਹ ਸੋਸ਼ਲ ਮੀਡੀਆ ਤੇ ਆਏ, ਕਦੋਂ ਆਏ ਤੇ ਉਹਨਾਂ ਦਾ ਪਹਿਲਾਂ ਉਹਨਾਂ ਦੇ ਘਰ ਦੇ ਹਾਲਾਤ ਕਿੱਦਾਂ ਸੀ ਤੇ ਅੱਜ ਕਿੱਦਾਂ ਨੇ, ਉਹ ਆਪਾਂ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਟਾਰਟਿੰਗ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਫੈਮਿਲੀ ਬਾਰੇ। ਉਹਨਾਂ ਦੀ ਫੈਮਿਲੀ ਦੇ ਵਿੱਚ ਉਹਨਾਂ ਦੇ ਮਦਰ, ਫਾਦਰ ਤੇ ਉਹਨਾਂ ਦਾ ਬ੍ਰਦਰ ਸੀਗਾ। ਜਿਹੜੇ ਉਹਨਾਂ ਦੇ ਮਦਰ ਤੇ ਉਹਨਾਂ ਦਾ ਬ੍ਰਦਰ ਸੀਗਾ, ਉਹ ਥੋੜੇ ਜਿਹੇ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਸਿੱਧੇ ਸਾਦੇ ਹਨਾ, ਵੀ ਭੋਲੇ ਭਾਲੇ ਜਿਹੇ, ਵੀ ਜਿਨ੍ਹਾਂ ਨੂੰ ਜ਼ਿਆਦਾ ਕੁਝ ਇੰਨਾ ਨਹੀਂ ਪਤਾ ਸੀਗਾ। ਤੇ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀਗੇ, ਉਹ ਪਾਠੀ ਸੀਗੇ। ਚਲੋ ਉਸ ਟਾਈਮ ਘਰ ਦਾ ਵਧੀਆ ਚੱਲ ਰਿਹਾ ਸੀ ਹਨਾ, ਵੀ ਜਦੋਂ ਫਾਦਰ ਸਾਹਿਬ ਸੀਗੇ, ਕਮਾਉਂਦੇ ਸੀਗੇ ਹਨਾ, ਚਲੋ ਘਰ ਦੇ ਹਾਲਾਤ ਠੀਕ ਸੀਗੇ। ਤਾਂ ਇੱਕ ਦਿਨ ਅਚਾਨਕ ਕੀ ਹੁੰਦਾ ਗਾ, ਉਹਨਾਂ ਦੇ ਫਾਦਰ ਸਾਹਿਬ ਸੀ ਜਿਹੜੇ, ਉਹ ਪਾਠ ਕਰਕੇ ਘਰ ਵਾਪਸ ਆ ਰਹੇ ਸੀਗੇ ਤਾਂ ਉਹਨਾਂ ਦਾ ਅਚਾਨਕ ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਇੰਨਾ ਜ਼ਿਆਦਾ ਬੁਰੀ ਤਰ੍ਹਾਂ ਹੁੰਦਾ ਗਾ ਕਿ ਉਹਨਾਂ ਦੇ ਬਹੁਤ ਜ਼ਿਆਦਾ ਸੱਟ ਲੱਗ ਜਾਂਦੀ ਆ। 5-6 ਦਿਨ ਉਹ ਹਸਪੀਟਲ 'ਚ ਐਡਮਿਟ ਰਹਿੰਦੇ ਨੇ ਤੇ ਉਹਨਾਂ ਦੀ ਡੈਥ ਹੋ ਜਾਂਦੀ ਆ। ਉਸ ਟਾਈਮ ਉਹਨਾਂ ਨੇ ਉਹਨਾਂ ਦਾ ਇਲਾਜ ਕਰਾਉਣ ਲਈ ਵੀ ਉਹਨਾਂ ਕੋਲ ਪੈਸੇ ਨਹੀਂ ਸੀਗੇ ਤੇ ਉਹਨਾਂ ਨੇ ਪਿੰਡ 'ਚੋਂ ਉਗਰਾਹੀ ਕਰਕੇ ਤਾਂ ਉਹਨਾਂ ਦਾ ਇਲਾਜ ਕਰਵਾਇਆ ਸੀ। ਪਰ 5-6 ਦਿਨ ਉਹ ਹਸਪੀਟਲ ਐਡਮਿਟ ਰਹੇ ਤੇ ਫਿਰ ਉਹ ਐਕਸਪਾਇਰ ਹੋ ਗਏ ਹਨਾ, ਨਹੀਂ ਬਚ ਸਕੇ ਉਹ। ਤੇ ਉਸ ਤੋਂ ਬਾਅਦ ਫਿਰ ਉਹਨਾਂ ਦੇ ਜਿਹੜੇ ਘਰ ਦੀ ਹਾਲਤ ਸੀ, ਉਹ ਬਹੁਤ ਜ਼ਿਆਦਾ ਖਰਾਬ ਹੋ ਗਈ, ਕਿਉਂਕਿ ਕੋਈ ਕਮਾਉਣ ਵਾਲਾ ਹੀ ਨਹੀਂ ਰਿਹਾ ਹਨਾ। ਤੇ ਬ੍ਰਦਰ ਸੀ ਜਿਹੜਾ, ਉਹ ਇੰਨਾ ਨਹੀਂ ਪਤਾ ਸੀ ਉਹਨੂੰ ਹਨਾ, ਉਹ ਥੋੜਾ ਜਿਹਾ ਵੀ ਸਿੱਧੇ ਸਾਦੇ ਜਿਹੇ ਸੀਗੇ, ਭੋਲੇ ਜਿਹੇ ਸੀਗੇ, ਤਾਂ ਕਰਕੇ ਉਹ ਇੰਨਾ ਕੰਮ ਨਹੀਂ ਕਰ ਸਕਦੇ ਸੀ। ਤਾਂ ਫਿਰ ਸਾਰਾ ਪ੍ਰੈਸ਼ਰ ਸੀ ਜਿਹੜਾ, ਉਹ Deepsardarni ਉਹਨਾਂ ਤੇ ਹੀ ਆ ਗਿਆ। ਤਾਂ ਹੌਲੀ ਹੌਲੀ ਉਹਨਾਂ ਨੇ ਫਿਰ ਜਿਵੇਂ ਉਸ ਟਾਈਮ ਤਾਂ ਉਹਨਾਂ ਦੀ ਹਾਲਤ ਇਹੋ ਜਿਹੀ ਸੀ ਵੀ ਕਈ ਵਾਰ ਉਹਨਾਂ ਨੂੰ ਰੋਟੀ ਮਿਲਦੀ ਸੀ, ਕਈ ਵਾਰ ਨਹੀਂ ਮਿਲਦੀ ਸੀ ਹਨਾ। ਤੇ ਜੇ ਆਪਾਂ ਰਿਸ਼ਤੇਦਾਰਾਂ ਦੀ, ਲੋਕਾਂ ਦੀ ਗੱਲ ਕਰੀਏ ਤਾਂ ਉਹ ਜਦੋਂ ਆਪਣੇ ਕੋਲ ਪੈਸਾ ਹੁੰਦਾ ਉਦੋਂ ਹੀ ਆਪਣੇ ਹੁੰਦੇ ਨੇ ਤੇ ਨਹੀਂ ਕੋਈ ਨਹੀਂ ਪੁੱਛਦਾ ਹੈਗਾ। ਕੋਈ ਘਰੇ ਕਿੱਦਾਂ ਰਹਿੰਦਾ ਗਾ, ਕਿਵੇਂ ਆ, ਕਿਸੇ ਨੂੰ ਰੋਟੀ ਮਿਲਦੀ ਆ, ਨਹੀਂ ਮਿਲਦੀ ਆ, ਉਹਦੇ ਨਾਲ ਕਿਸੇ ਨੂੰ ਕੋਈ ਮਤਲਬ ਨਹੀਂ ਹੁੰਦਾ। ਤੇ ਅੱਜ ਦੇ ਟਾਈਮ ਤਾਂ ਬਿਲਕੁਲ ਵੀ ਨਹੀਂ, ਕੋਈ ਕਿਸੇ ਨੂੰ ਨਹੀਂ ਪੁੱਛਦਾ, ਬਸ ਸਾਰੇ ਆਪਣੇ ਆਪ 'ਚ ਮਸਤ ਹੁੰਦੇ ਨੇ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਸੋਸ਼ਲ ਮੀਡੀਆ ਨੂੰ ਚੂਜ਼ ਕੀਤਾ, ਸੋਸ਼ਲ ਮੀਡੀਆ ਤੇ ਆਏ। ਉਸ ਟਾਈਮ ਟਿਕਟੋਕ ਸੀਗਾ, ਸਟਾਰਟਿੰਗ ਉਹਨਾਂ ਨੇ ਟਿਕਟੋਕ ਤੋਂ ਕੀਤੀ ਸੀਗੀ। ਤੇ ਟਿਕਟੋਕ ਤੇ ਉਹ ਆਏ, ਉਹਨਾਂ ਨੂੰ ਥੋੜੇ ਮੋਟੇ ਪੈਸੇ ਮਿਲਣ ਲੱਗੇ, ਜਿਹਦੇ ਨਾਲ ਚਲੋ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਸਹੀ ਚੱਲਣ ਲੱਗਿਆ, ਉਹਨਾਂ ਦੀ ਰੋਟੀ ਪੱਕਣ ਲੱਗ ਗਈ। ਹੌਲੀ ਹੌਲੀ ਮਿਹਨਤ ਕਰਦੇ ਕਰਦੇ ਚਲੋ ਅੱਜ ਦੇ ਟਾਈਮ ਉਹ ਬਹੁਤ ਜ਼ਿਆਦਾ ਫੇਮਸ ਨੇ, ਬਹੁਤ ਜ਼ਿਆਦਾ ਵਧੀਆ ਉਹਨਾਂ ਦੀ। ਜੇ ਉਹ ਕਹਿੰਦੇ ਹੁੰਦੇ ਸੀ ਵੀ ਜਿਵੇਂ ਉਹਨਾਂ ਨੇ ਆਪਣੀ ਇੰਟਰਵਿਊ 'ਚ ਦੱਸਿਆ ਸੀ ਵੀ ਇੱਕ ਟਾਈਮ ਸੀਗਾ ਜਦੋਂ ਉਹਨਾਂ ਨੂੰ ਕੱਪੜੇ ਮੰਗ ਕੇ ਪਾਉਣੇ ਪੈਂਦੇ ਸੀਗੇ, ਜਿਵੇਂ ਉਹ ਆਪਣੀਆਂ ਸਹੇਲੀਆਂ ਤੋਂ ਮੰਗ ਲੈਂਦੇ ਸੀ ਜਾਂ ਹਨਾ ਕਿਸੇ ਨੇ ਦੇ ਤੇ ਉਹ ਪਾ ਲੈਂਦੇ ਸੀ। ਬਟ ਅੱਜ ਉਹ ਚਾਹੇ ਤਾਂ 5000 ਵਾਲਾ, 10,000 ਵਾਲਾ ਸੂਟ ਆਪਣਾ ਲੈ ਕੇ ਵੀ ਪਾ ਸਕਦੀ ਆ।
ਅੱਜ ਉਹਨਾਂ ਦੇ ਹਾਲਾਤ ਨੇ ਜਿਹੜੇ ਬਹੁਤ ਜ਼ਿਆਦਾ ਵਧੀਆ ਨੇ। ਤੇ ਥੋੜ੍ਹਾ ਟਾਈਮ ਪਹਿਲਾਂ ਉਹਨਾਂ ਦੀ ਮੈਰਿਜ ਵੀ ਹੋਈ ਸੀਗੀ, ਉਹ ਵੀ ਫੋਰਨ ਕੰਟਰੀ 'ਚ ਸੀਗੇ ਉਹਨਾਂ ਦੇ ਹਸਬੈਂਡ। ਤੇ ਉਸ ਤੋਂ ਬਾਅਦ ਫਿਰ ਚਲੋ ਉਹਨਾਂ ਦੇ ਬ੍ਰਦਰ ਦੀ ਡੈਥ ਹੋ ਜਾਂਦੀ ਆ ਤੇ ਹੁਣ ਉਹ ਆਪਣੀ ਮੰਮੀ ਦੇ ਨਾਲ ਹੀ ਰਹਿੰਦੇ ਨੇਗੇ। ਤਾਂ ਲੋਕਾਂ ਦਾ ਇਹ ਵੀ ਸਵਾਲ ਹੁੰਦਾ ਗਾ ਕਿ ਤੁਸੀਂ ਆਪਣੇ ਸਹੁਰੇ ਘਰ ਕਿਉਂ ਨਹੀਂ ਜਾਂਦੇ, ਤੁਸੀਂ ਆਪਣੇ ਹਸਬੈਂਡ ਕੋਲ ਕਿਉਂ ਨਹੀਂ ਜਾਂਦੇ? ਬਈ ਜਦੋਂ ਉਹਨਾਂ ਦੇ ਮਦਰ ਨੇ, ਉਹ ਇਕੱਲੇ ਨੇ। ਉਹਨਾਂ ਨੇ ਦੱਸਿਆ ਸੀ ਕਿ ਵੀ ਜਿਹੜੇ ਮੇਰੇ ਮਦਰ ਨੇ, ਉਹ ਵੀ ਜਿਵੇਂ ਰੋਟੀ ਸਬਜ਼ੀ ਬਣਾਉਣੀ ਹੈ ਨਾ, ਉਹ ਵੀ ਇਕੱਲੇ ਨਹੀਂ ਕਰ ਸਕਦੇ। ਪਹਿਲਾਂ ਉਹਨਾਂ ਦਾ ਜਿਹੜਾ ਬ੍ਰਦਰ ਸੀਗਾ, ਝਾੜੂ ਪੋਚਾ ਉਹ ਕਰਦਾ ਸੀ, ਜਿਵੇਂ ਰੋਟੀ ਸਬਜ਼ੀ ਦੇ ਵਿੱਚ ਹੈਲਪ ਵੀ ਉਹੀ ਕਰਦਾ ਸੀਗਾ। ਤਾਂ ਫਿਰ ਜਦੋਂ ਉਹਦੀ ਡੈਥ ਹੋ ਗਈ, ਹੁਣ ਤਾਂ ਉਹਦੇ ਮਦਰ ਨੇ ਜਿਹੜੇ ਉਹ ਬਿਲਕੁਲ ਇਕੱਲੇ ਰਹਿ ਗਏ ਨੇ, ਤਾਂ ਉਹ ਛੱਡ ਕੇ ਨਹੀਂ ਜਾ ਸਕਦੇ। ਹੁਣ ਜੇ ਉਹ ਫੋਰਨ ਜਾਂਦੇ ਨੇ ਤਾਂ ਫਿਰ ਉਹ ਕੀ ਪਤਾ ਸਾਲ ਨਾ ਮੁੜਨ, 2 ਸਾਲ ਨਾ ਮੁੜਨ, ਹੈ ਨਾ। ਤਾਂ ਫਿਰ ਇੰਨਾ ਟਾਈਮ ਉਹਨਾਂ ਦੇ ਮਦਰ ਇਕੱਲੇ ਰਹਿਣਗੇ, ਉਹ ਵੀ ਨਹੀਂ ਸਹੀ। ਕਿਉਂਕਿ ਜੇ ਆਪਾਂ ਕਹੀਏ ਵੀ ਹਾਂ ਉਹ ਕਿਸੇ ਰਿਸ਼ਤੇਦਾਰੀ ਦੇ ਵਿੱਚ ਛੱਡ ਜਾਣ ਉਹਨਾਂ ਨੂੰ, ਆਪਣੇ ਨਾਨਕੇ ਘਰ ਛੱਡ ਜਾਣ, ਮਾਸੀਆਂ ਕੋਲ ਛੱਡ ਜਾਣ, ਤਾਂ ਉਹ ਕਿੰਨਾ ਟਾਈਮ ਰੱਖਣਗੇ? ਬੰਦਾ 10 ਦਿਨ ਰੱਖ ਲੈਂਦਾ, ਮਹੀਨਾ ਰੱਖ ਲੈਂਦਾ, ਉਸ ਤੋਂ ਬਾਅਦ ਫਿਰ ਕਿੱਦਾਂ ਦਾ ਉਹ ਬਿਹੇਵੀਅਰ ਹੋਣ ਲੱਗ ਜਾਂਦਾ ਅਗਲੇ ਦਾ, ਉਹ ਆਪਾਂ ਨੂੰ ਪਤਾ ਹੀ ਹੈ। ਤਾਂ ਉਹਨਾਂ ਦੀ ਮਜਬੂਰੀ ਆ, ਹਨਾ, ਕਿਸੇ ਨੂੰ ਸ਼ੌਂਕ ਨਹੀਂ ਹੁੰਦਾ ਕਿ ਵਿਆਹ ਕਰਾ ਕੇ ਉਹ ਆਪਣੇ ਪੇਕੇ ਘਰ ਰਹੇ। ਤਾਂ ਬੰਦੇ ਦੀਆਂ ਕਈ ਮਜਬੂਰੀਆਂ ਹੁੰਦੀਆਂ ਨੇ ਵੀ ਉਹਨਾਂ ਨੂੰ ਇੱਦਾਂ ਦੇ ਹਾਲਾਤ ਹੋ ਜਾਂਦੇ ਨੇ ਵੀ ਰਹਿਣਾ ਪੈਂਦਾ ਬੰਦੇ ਨੂੰ, ਹਨਾ, ਕਿਉਂਕਿ ਉਹ ਆਪਣੇ ਮਦਰ ਨੂੰ ਇਕੱਲਾ ਨਹੀਂ ਛੱਡ ਸਕਦੇ। ਤੇ ਬਾਕੀ ਆਪਾਂ ਸਾਰੇ ਜਾਣਦੇ ਹਾਂ। ਤੇ ਅੱਜ ਉਹਨਾਂ ਦੇ ਹਾਲਾਤ ਨੇ ਜਿਹੜੇ ਬਹੁਤ ਜ਼ਿਆਦਾ ਵਧੀਆ ਨੇ। ਸੋਸ਼ਲ ਮੀਡੀਆ ਤੋਂ ਹੀ ਉਹਨਾਂ ਨੇ ਬਹੁਤ ਕਮਾਇਆ। ਤੇ ਬਾਕੀ ਜੇ ਆਪਾਂ ਦੇਖਦੇ ਹਾਂਗੇ, ਉਹਨਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਉਹ ਬੜੀਆਂ ਸਾਦਗੀ ਵਾਲੀਆਂ ਹੁੰਦੀਆਂ ਨੇ। ਇਹ ਨਹੀਂ ਹੈਗਾ ਕਿ ਉਹ ਸ਼ਾਰਟ ਕੱਪੜੇ ਪਾ ਕੇ ਵੀਡੀਓਜ਼ ਬਣਾਉਂਦੇ ਨੇ, ਹਨਾ। ਜਦੋਂ ਉਹਨਾਂ ਨੇ ਸਟਾਰਟਿੰਗ ਕੀਤੀ ਸੀ ਤਾਂ ਉਦੋਂ ਤਾਂ ਲੋਕ ਉਹਨਾਂ ਨੂੰ ਕਹਿੰਦੇ ਸੀ ਪਿੰਡ ਦੇ, ਬੇਸਿਕਲੀ ਆਪਾਂ ਸਮਝਦੇ ਹਾਂ ਕਿ ਕਹਿੰਦੇ ਹੀ ਨੇ, ਹਨਾ, ਪਿੰਡ ਦੇ ਕਿ ਇਹ ਤਾਂ ਕੰਜਰਖਾਨਾ ਕਰਦੇ ਨੇ, ਵੀਡੀਓਜ਼ ਬਣਾਉਂਦੇ ਨੇ। ਕਿਉਂਕਿ ਜਿਹੜੇ ਆਪ ਨਹੀਂ ਬਣਾਉਂਦੇ ਜਾਂ ਆਪ ਸੋਸ਼ਲ ਮੀਡੀਆ ਤੇ ਨਹੀਂ ਹੈਗੇ, ਉਹਨਾਂ ਨੂੰ ਹਮੇਸ਼ਾ ਇਹੀ ਲੱਗਦਾ ਹੁੰਦਾ ਵੀ ਇਹ ਕਿਉਂ ਆ, ਹਨਾ, ਇਹ ਕਿਉਂ ਵੀਡੀਓਜ਼ ਬਣਾਉਂਦੇ ਨੇ, ਇਹਨਾਂ ਨੂੰ ਲੋਕ ਕਿਉਂ ਦੇਖਦੇ ਨੇ। ਬਸ ਉਹ ਇੱਕ ਜਲਸੀ ਹੁੰਦੀ ਹੈਗੀ। ਤੇ ਉਦੋਂ ਉਹਨਾਂ ਨੇ ਲੋਕਾਂ ਨੂੰ ਬਹੁਤ ਕਿਹਾ ਵੀ ਹਾਂ ਇਹ ਐਵੇਂ ਕਰਦੀ, ਇਹਨੂੰ ਖੁੱਲ੍ਹ ਹੋ ਗਈ ਆ, ਇਹ ਵੀ ਫਾਦਰ ਦੀ ਡੈਥ ਹੋ ਗਈ, ਹੁਣ ਇਹਨੂੰ ਕੋਈ ਰੋਕਣ ਵਾਲਾ ਹੈ ਨਹੀਂ ਗਾ, ਵੀ ਜੇ ਇਹਨਾਂ ਦਾ ਫਾਦਰ ਹੁੰਦਾ ਤਾਂ ਉਹਨੇ ਇਹ ਕੰਮ ਨਹੀਂ ਕਰਨ ਦੇਣਾ ਸੀ ਜਾਂ ਕੁਛ ਵੀ, ਹੈ ਨਾ, ਬਹੁਤ ਕੁਛ ਲੋਕਾਂ ਨੇ ਕਿਹਾ। ਪਰ ਉਹਨਾਂ ਨੇ ਸਾਰਾ ਕੁਛ ਇਗਨੋਰ ਕਰਕੇ ਆਪਣੇ ਕੰਮ 'ਤੇ ਫੋਕਸ ਕੀਤਾ। ਤੇ ਉਹਦੇ ਨਾਲ ਅੱਜ ਹੁਣ ਜੇ ਦੇਖੀਏ ਤਾਂ ਅੱਜ ਲੋਕ ਉਹਨਾਂ ਦੇ ਘਰੇ ਜਾਂਦੇ ਨੇ, ਉਹਦੇ ਨਾਲ ਫੋਟੋਆਂ ਕਰਾਉਂਦੇ ਨੇ, ਵੀਡੀਓਜ਼ ਬਣਾਉਂਦੇ ਨੇ ਤੇ ਅੱਜ ਲੋਕਾਂ ਦੀ ਉਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਆ। ਤੇ ਅੱਜ ਦੀ ਵੀਡੀਓ 'ਚ ਬਸ ਬਈ ਇੰਨਾ ਹੀ। ਤੇ ਮਿਲਦੇ ਆਪਾਂ ਕਿਸੇ ਹੁਣ ਨੈਕਸਟ ਵੀਡੀਓ 'ਚ ਕਿਸੇ ਨੈਕਸਟ ਕਰੈਕਟਰ ਨੂੰ ਲੈ ਕੇ। ਤੇ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਨਵੇਂ ਨੇ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਤੇ ਜਿਹੜੇ ਵੀਡੀਓ ਦੇਖਦੇ ਨੇ ਸਾਰਿਆਂ ਦਾ ਬਹੁਤ ਬਹੁਤ thank you. ਤੇ ਹੁਣ ਮਿਲਦੇ ਆਪਾਂ ਕਿਸੇ ਨੈਕਸਟ ਵੀਡੀਓ 'ਚ। Okay, bye, take care.